ਹੜ੍ਹਾਂ ਦੇ ਹਾਲਾਤ ਦੌਰਾਨ ਇੱਕ ਹੋਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ। ਦੱਸ ਦਈਏ ਕਿ sultanpurlodhi ਖੇਤਰ ਦੇ ਨਾਲ ਲੱਗਦੇ ਹਲਕਾ ਜੀਰਾ ਦੇ ਬਲਾਕ ਮੱਖੂ ਦੇ ਪਿੰਡ ਮਨੁਮਾਛੀ ਵਿਖੇ ਬਣੇ ਆਰਜੀ ਬੰਨ੍ਹ ਟੁੱਟ ਜਾਣ ਦੀ ਖਬਰ ਨਿਕਲ ਕੇ ਸਾਹਮਣੇ ਆਈ। ਇਸ ਵਿੱਚ ਕਿਸਾਨਾਂ ਦਾ ਵੱਡੀ ਪੱਧਰ ਤੇ ਨੁਕਸਾਨ ਹੋਣ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ। ਸਤਲੁਜ ਦਰਿਆ ਦੇ ਨੇੜੇ ਬਣੇ ਇਸ ਆਰਜੀ ਬੰਨ੍ਹ ਟੁੱਟਣ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਸੰਭਾਵਨਾ ਜਤਾਈ ਜਾ ਰਹੀ ਹੈ ਕਿ ਇਸ ਬੰਨ੍ਹ ਟੁੱਟਣ ਕਾਰਨ sultanpurlodhi ਖੇਤਰ ਤੇ ਵੀ ਬਹੁਤ ਥੋੜਾ ਅਸਰ ਪੈ ਸਕਦਾ ਹੈ।
ਰਾਹ ਰਹਿ ਗਈ।
ਕਿੰਨਾ ਵਿੱਚੋਂ ਭੇਜੇ।
ਕਿੰਨਾ ਵਾਲਾ ਮੁੰਡਿਓ ਉਹ ਵੀ ਗਿਆ।
ਅਜੇ ਨਹੀਂ ਟੁੱਟਿਆ, ਟੁੱਟ ਗਿਆ।
ਨਹੀਂ ਟੁੱਟਿਆ ਹੋਇਆ, ਪਾਣੀ ਉਤਲਾ ਨਹੀਂ ਜਾਂਦੀ ਪਈ ਹੈ। ਮੈਂ ਨਹੀਂ ਹੁੰਦਾ।